ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੇ ਹੁਨਰ ਤੋਂ ਬਿਨਾਂ ਨੇ, ਉਹ ਮਹਿਲਾਂ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ। ਅੱਜ ਅੰਮ੍ਰਿਤਸਰ ਦੇ ਇਹੋ ਜਿਹੇ ਨੌਜਵਾਨ ਮੁੰਡੇ ਨੂੰ ਮਿਲਾਉਣ ਜਾ ਰਹੇ ਆ ਜਿਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਮੁੰਡੇ ਦੇ।
ਦੱਸ ਕਿਹੜਾ ਤਾਰਾ ਤੋੜਨਾ ਈ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ, ਮਾਂ ਬਣਦੇ ਟੁੱਟੇ ਤਾਰਿਆਂ। ਮੈਂ ਕਿੱਥੋਂ ਲੱਭਾਂ ਤੈਨੂੰ ਨੀ ਮਾਏ, ਤਾਰੇ ਕਿੰਨੇ ਸਾਰਿਆ।
ਮਿਸਤਰੀਆਂ ਨਾਲ ਜਾਂਦਾ, ਦਿਹਾੜੀਆਂ ਲਾਉਂਦਾ ਹੈ ਅਤੇ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ ਹੈ।
ਨੂੰ ਤਰਸ
ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਵਿਜੇ ਮੱਟੂ।
ਮੈਂ ਸ਼ੌਰ ਤੇਰਾ ਆਪਣੇ ਤੇ ਆੜਨਾ ਈ ਮੈਂ।
ਵਿਜੇ ਮੱਟੂ ਨੂੰ ਰੱਬ ਨੇ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਜ਼ਰੂਰ ਨਵਾਜਿਆ ਹੈ, ਪਰ ਇੰਨੇ ਵਧੀਆ ਹਾਲਾਤ ਨਹੀਂ ਦਿੱਤੇ। ਜੇ ਹਾਲਾਤ ਵਧੀਆ ਹੁੰਦੇ ਤਾਂ ਵਿਜੇ ਮੱਟੂ ਦੇ ਸੁਪਨੇ ਜ਼ਰੂਰ ਪੂਰੇ ਹੋਣੇ ਸੀ।
ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ।
ਮਾਤਾ ਪਿਤਾ ਦੀ ਮੌਤ ਤੋਂ ਬਾਅਦ ਵਿਜੇ ਮੱਟੂ ਪੂਰੀ ਤਰ੍ਹਾਂ ਟੁੱਟਿਆ ਅਤੇ ਆਪਣਾ ਪਰਿਵਾਰ ਪਾਲਣ ਵਾਸਤੇ ਅੱਜ ਮਿਹਨਤ ਨੂੰ ਤਰਜੀਹ ਦਿੰਦਾ ਹੋਇਆ ਨਜ਼ਰ ਆ ਰਿਹਾ। ਮਿਸਤਰੀਆਂ ਦੇ ਨਾਲ ਜਾਂਦਾ, ਦਿਹਾੜੀਆਂ ਲਾਉਂਦਾ ਹੈ।
ਮੈਂ ਉਦੋਂ ਬਾਰਾਂ ਸਾਲ ਦਾ ਸੀ ਜਦੋਂ ਮੇਰੀ ਮੰਮਾ ਪੂਰੇ ਹੋਏ। ਮੰਮਾ ਨੂੰ ਮਾਊਥ ਕੈਂਸਰ ਸੀ ਤੇ ਪਾਪਾ ਦੇ ਗੁਰਦੇ ਖਰਾਬ ਸੀ।
ਤਾਂ ਕਿੰਨੀ ਕੁ ਯਾਦ ਆਉਂਦੀ ਮਾਂ ਪਿਓ ਦੀ? ਜੇ ਮਾਤਾ ਪਿਤਾ ਜੀ ਨਾਲ ਹੁੰਦੇ, ਅੱਜ ਦਿਹਾੜੀਆਂ ਨਾ ਲਾਉਣੀਆਂ ਪੈਂਦੀਆਂ, ਸੁਪਨਿਆਂ ਨੂੰ ਬੂਰ ਪੈ ਜਾਣਾ ਸੀ। ਕਿੰਨੀ ਕੁ ਯਾਦ ਆਉਂਦੀ?
ਯਾਦ ਬਹੁਤ ਆਉਂਦੀ ਹੈ ਜੀ ਉਹਨਾਂ ਦੀ। ਉਹਨਾਂ ਦੀ ਯਾਦ ਕਰਕੇ ਇੱਥੇ ਤੁਹਾਡੇ ਕੋਲ ਆਇਆ। ਉਹਨਾਂ ਦੀ ਯਾਦ ਹੀ ਜਿਹੜੀ ਇਹ ਸੁਪਨਾ ਦੇ ਕੇ ਗਈ ਹੈ ਕਿ ਗਾਉਣਾ ਹੈ। ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰੇ ਪੁੱਤ ਜਗਰਾਤੇ ਕਰੇ, ਮੇਲੇ ਕਰੇ, ਗਾਵੇ, ਸਟੇਜਾਂ ਵੱਡੀਆਂ ਵੱਡੀਆਂ ਸਟੇਜਾਂ ਤੇ ਗਾਵੇ, ਜਿਸ ਤਰ੍ਹਾਂ ਆ ਅੱਜ ਲੋਕ ਗਾ ਰਹੇ, ਸਿੰਗਰ ਗਾ ਰਹੇ ਨੇ। ਤੇ ਮੇਰੀ ਮਾਂ ਦਾ ਸ਼ੌਂਕ ਤੇ ਇਸ ਕਰਕੇ ਮਾਂ ਦੇ ਸ਼ੌਂਕ ਕਰਕੇ ਮੈਂ ਇਹ ਗਾਣਾ ਸ਼ੌਂਕ ਸੁਣਿਆ। ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ। ਅੱਜ ਤੱਕ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਨਾ ਮੈਨੂੰ ਕਦੇ ਮੇਰੀ I D ਤੇ ਮੈਸੇਜ ਆਇਆ ਇੰਸਟਾਗ੍ਰਾਮ ਤੇ ਵਿਜੇ ਮੱਟੂ ਤੇਰਾਂ ਤੇਰਾਂ ਵਾ। ਕਿਸੇ ਪੰਜਾਬੀ ਸਿੰਗਰ ਦਾ ਮੈਨੂੰ ਕਾਲ ਨਹੀਂ ਆਇਆ, ਕਿਸੇ ਪੰਜਾਬੀ ਵੀਰ ਦਾ, ਕਿਸੇ ਵੀਡੀਓ ਡਾਇਰੈਕਟਰ ਦਾ ਕਾਲ ਨਹੀਂ ਆਇਆ। ਇੰਨੀ ਇੰਟਰਵਿਊ ਹੋਈਆਂ ਵਾ। ਹੁਣ ਮੈਨੂੰ ਲੱਗਦਾ ਕਿ ਇਹ ਤੋਂ ਬਾਅਦ ਮੇਰਾ ਲੱਗਦਾ ਕਿ ਮੈਂ ਗਾਉਣਾ ਹੌਲੀ ਹੌਲੀ ਘਟਾ ਦੇਣਾ ਵਾ। ਆਪਣੀ ਮਾਂ ਨੂੰ ਕਹਾਂਗਾ ਕਿ ਮਾਂ, ਮੈਂ ਤੇਰਾ ਸ਼ੌਂਕ ਨਹੀਂ ਪੂਰਾ ਕਰ ਸਕਿਆ, ਕਿਉਂਕਿ ਮੈਂ ਨਹੀਂ ਇਸ ਲਾਈਨ ਦੇ ਵਿੱਚ ਆ ਸਕਦਾ, ਕਿਉਂਕਿ ਗਾਣੇ ਕਰਾਣੇ, ਭਜਨ ਕਰਾਣੇ, ਉਹਨਾਂ ਵਾਸਤੇ ਰੁਪਈਏ ਚਾਹੀਦੇ ਨੇ ਤੇ ਮੇਰੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਹੈ ਤੇ ਉਹਦੇ ਵਾਸਤੇ ਮੈਂ ਗਾਣੇ ਭਜਨ ਨਹੀਂ ਕਰਾ ਸਕਦਾ।
ਪੰਜਾਬ ਦੇ ਵਿੱਚ ਤਾਂ ਬਹੁਤ ਸਾਰਾ ਹੁਨਰ ਭਰਿਆ ਪਿਆ, ਕਿਹੜੇ ਆਰਟਿਸਟ ਨੂੰ ਜ਼ਿਆਦਾ ਸੁਣਦੇ ਹੋ?
ਮੈਂ ਜ਼ਿਆਦਾ ਸਲੀਮ ਭਾਈ ਨੂੰ ਸੁਣਦਾ ਵਾਂ।
ਸਲੀਮ ਭਾਜੀ।
ਹਾਂਜੀ, ਸਲੀਮ ਭਾਈ ਨੂੰ ਸੁਣਦਾ।
ਸਲੀਮ ਭਾਜੀ ਦਾ ਕੋਈ ਗੀਤ ਸੁਣਾਉਣਾ ਚਾਹੁੰਦੇ ਹੋ? ਹੋ ਸਕਦਾ ਉਹਨਾਂ ਦਾ ਹੀ ਇਹ ਵੀਡੀਓ ਪਹੁੰਚੇ, ਉਹਨਾਂ ਨੂੰ ਪਤਾ ਚੱਲੇ ਕਿ ਮੇਰਾ ਜਿਹੜਾ ਇੱਕ ਫੈਨ ਆ ਉਹ ਅੰਮ੍ਰਿਤਸਰ ਦੇ ਵਿੱਚ ਵੀ ਰਹਿੰਦਾ ਹੈ। ਤਾਂ ਕੀ ਸੁਣਾਉਣਾ ਚਾਹੁੰਦੇ?
ਮੈਂ ਸਲੀਮ ਭਾਈ ਦਾ ਇੱਕ ਗਾਣਾ ਗਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ Daily Desk TV ਨਾਲ। ਦੋਸਤੋ, ਜ਼ਿਆਦਾਤਰ ਪੰਜਾਬ ਦੇ ਵਿੱਚ ਬਹੁਤ ਸਾਰਾ ਹੁਨਰ ਹੈ, ਪਰ ਉਸ ਹੁਨਰ ਦਾ ਮੁੱਲ ਨਹੀਂ ਪੈਂਦਾ। ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੇ ਹੁਨਰ ਤੋਂ ਬਿਨਾਂ ਨੇ, ਉਹ ਮਹਿਲਾਂ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ। ਅੱਜ ਅੰਮ੍ਰਿਤਸਰ ਦੇ ਇਹੋ ਜਿਹੇ ਨੌਜਵਾਨ ਮੁੰਡੇ ਨੂੰ ਮਿਲਾਉਣ ਜਾ ਰਹੇ ਆ ਜਿਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਮੁੰਡੇ ਦੇ। ਮਿਸਤਰੀਆਂ ਨਾਲ ਜਾਂਦਾ, ਦਿਹਾੜੀਆਂ ਲਾਉਂਦਾ ਹੈ ਅਤੇ ਆਪਣਾ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਵਿਜੇ ਮੱਟੂ। ਵਿਜੇ ਮੱਟੂ ਨੂੰ ਰੱਬ ਨੇ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਜ਼ਰੂਰ ਨਵਾਜਿਆ, ਪਰ ਇੰਨੇ ਵਧੀਆ ਹਾਲਾਤ ਨਹੀਂ ਦਿੱਤੇ। ਜੇ ਹਾਲਾਤ ਵਧੀਆ ਹੁੰਦੇ ਤਾਂ ਵਿਜੇ ਮੱਟੂ ਦੇ ਸੁਪਨੇ ਜ਼ਰੂਰ ਪੂਰੇ ਹੋਣੇ ਸੀ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਵਿਜੇ ਮੱਟੂ ਪੂਰੀ ਤਰ੍ਹਾਂ ਟੁੱਟਿਆ ਅਤੇ ਆਪਣਾ ਪਰਿਵਾਰ ਪਾਲਣ ਵਾਸਤੇ ਅੱਜ ਮਿਹਨਤ ਨੂੰ ਤਰਜੀਹ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਮਿਸਤਰੀਆਂ ਦੇ ਨਾਲ ਜਾਂਦਾ, ਦਿਹਾੜੀਆਂ ਲਾਉਂਦਾ ਹੈ। ਤੇ ਵਿਜੇ ਮੱਟੂ ਜੀ ਸਾਡੇ ਨਾਲ ਨੇ। ਮੱਟੂ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਚੈਨਲ ਵਾਲਿਆਂ ਦਾ।
ਮੱਟੂ ਜੀ, ਸਾਡੇ ਸਰੋਤਿਆਂ ਨੂੰ ਕੀ ਸੁਣਾਉਣਾ ਚਾਹੁੰਦੇ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਵਿੱਚ? ਕਿਉਂਕਿ ਰੱਬ ਨੇ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਨਵਾਜਿਆ ਜ਼ਰੂਰ ਹੈ ਤੁਹਾਨੂੰ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਕੀ ਸੁਣਾਉਣਾ ਚਾਹੁੰਦੇ?
ਮੈਂ ਲਖਵਿੰਦਰ ਵਡਾਲੀ ਜੀ ਦਾ ਚੂਰੀ ਗਾਣਾ ਸੁਣਾਵਾਂਗਾ। ਕਾਹਦਾ ਤੂੰ ਵਿਛੋੜਾ ਰੱਬਾ ਰੱਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਉਹ ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ। ਉਹ ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਲੋਕਾਂ ਬਦਨਾਮ ਕਰਤੀ। ਉਹ ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਲੋਕਾਂ ਬਦਨਾਮ ਕਰਤੀ।
ਕੀ ਬਾਤ ਹੈ ਵਿਜੇ ਮੱਟੂ ਜੀ, ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਸ਼ੁਰੂ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਹਾਂਜੀ, ਸ਼ੁਰੂ ਤੋਂ। ਮੈਨੂੰ ਕਰੀਬ ਬਾਰਾਂ ਸਾਲ ਹੋ ਗਏ ਆ ਸਿੰਗਿੰਗ ਨਾਲ ਜੁੜੇ ਤੇ ਬਾਰਾਂ ਸਾਲ ਹੀ ਹੋ ਗਏ ਇਹਨਾਂ ਹਾਲਾਤਾਂ ਨਾਲ ਲੜਦੇ।
ਤੇ ਮਾਤਾ ਪਿਤਾ ਜੀ ਦੀ ਮੌਤ ਕਿਵੇਂ ਹੋਈ, ਤਾਂ ਕਿੰਨਾ ਕੁ ਉਦੋਂ ਮ- ਮਹਿਸੂਸ ਹੋਇਆ ਕਿ ਮਾਤਾ ਪਿਤਾ ਬਹੁਤ ਜ਼ਰੂਰੀ ਨੇ?
ਮੈਂ ਉਦੋਂ ਬਾਰਾਂ ਸਾਲ ਦਾ ਸੀ ਜਦੋਂ ਮੇਰੀ ਮੰਮਾ ਪੂਰੇ ਹੋਏ। ਮੰਮਾ ਨੂੰ ਮਾਊਥ ਕੈਂਸਰ ਸੀ ਤੇ ਪਾਪਾ ਦੇ ਗੁਰਦੇ ਖਰਾਬ ਸੀ।
ਤਾਂ ਕਿੰਨੀ ਕੁ ਯਾਦ ਆਉਂਦੀ ਮਾਂ ਪਿਓ ਦੀ? ਜੇ ਮਾਤਾ ਪਿਤਾ ਜੀ ਨਾਲ ਹੁੰਦੇ, ਅੱਜ ਦਿਹਾੜੀਆਂ ਨਾ ਲਾਉਣੀਆਂ ਪੈਂਦੀਆਂ, ਸੁਪਨਿਆਂ ਨੂੰ ਬੂਰ ਪੈ ਜਾਣਾ ਸੀ। ਕਿੰਨੀ ਕੁ ਯਾਦ ਆਉਂਦੀ?
ਯਾਦ ਬਹੁਤ ਆਉਂਦੀ ਹੈ ਜੀ ਉਹਨਾਂ ਦੀ। ਉਹਨਾਂ ਦੀ ਯਾਦ ਕਰਕੇ ਇੱਥੇ ਤੁਹਾਡੇ ਕੋਲ ਆਇਆ। ਉਹਨਾਂ ਦੀ ਯਾਦ ਹੀ ਜਿਹੜੀ ਇਹ ਸੁਪਨਾ ਦੇ ਕੇ ਗਈ ਹੈ ਕਿ ਗਾਉਣਾ ਹੈ। ਮੇਰੀ ਮਾਂ ਦਾ ਸ਼ੌਂਕ ਸੀ ਕਿ ਮੇਰੇ ਪੁੱਤ ਜਗਰਾਤੇ ਕਰੇ, ਮੇਲੇ ਕਰੇ, ਗਾਵੇ, ਸਟੇਜਾਂ ਵੱਡੀਆਂ ਵੱਡੀਆਂ ਸਟੇਜਾਂ ਤੇ ਗਾਵੇ, ਜਿਸ ਤਰ੍ਹਾਂ ਆ ਅੱਜ ਲੋਕ ਗਾ ਰਹੇ, ਸਿੰਗਰ ਗਾ ਰਹੇ ਨੇ। ਤੇ ਮੇਰੀ ਮਾਂ ਦਾ ਸ਼ੌਂਕ ਤੇ ਇਸ ਕਰਕੇ ਮਾਂ ਦੇ ਸ਼ੌਂਕ ਕਰਕੇ ਮੈਂ ਇਹ ਗਾਣਾ ਸ਼ੌਂਕ ਸੁਣਿਆ।
ਮਾਂ ਦੀ ਯਾਦ ਦੇ ਵਿੱਚ ਕੀ ਸੁਣਾਉਣਾ ਚਾਹੁੰਦੇ ਹੋ? ਕਿਉਂਕਿ ਜਿੱਥੇ ਮਾਂ ਦਾ ਪਿਆਰ ਹੁੰਦਾ ਹੈ, ਉੱਥੇ ਤਾਂ ਆਂਦੇ ਦੇਵੀ ਦੇਵਤੇ ਵੀ ਹਾਜ਼ਰ ਹੋ ਜਾਂਦੇ ਨੇ। ਤਾਂ ਕੀ ਸੁਣਾਉਣਾ ਚਾਹੁੰਦੇ ਮਾਂ?
ਮਾਂ ਦੀ ਯਾਦ ਦੇ ਵਿੱਚ ਅਹ, ਕਮਲ ਖਾਨ ਜੀ ਦਾ ਗਾਣਾ ਹੈ। ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ ਚ ਮੋੜ ਨਾ ਆਈ ਮੈਂ। ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ ਮਾਂ ਬਣਦੇ ਟੁੱਟੇ ਤਾਰਿਆਂ। ਮੈਂ ਕਿੱਥੋਂ ਲੱਭਾਂ ਤੈਨੂੰ ਨੀ ਮਾਏ, ਤਾਰੇ ਕਿੰਨੇ ਸਾਰੇ ਆ। ਮੈਂ ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਮੈਂ ਸ਼ੌਲ ਤੇਰਾ ਆਪਣੇ ਤੇ ਓੜ੍ਹਨਾ ਈ ਮੈਂ। ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ।
ਇਹ ਮੱਟੂ ਸਾਹਿਬ, ਆਵਾਜ਼ ਮਿੱਠੀ ਤੇ ਸੁਰੀਲੀ ਦਿੱਤੀ ਹੈ, ਪਰ ਕਿਸੇ ਨੇ ਬਾਂਹ ਨਹੀਂ ਫੜੀ ਹੁਣ ਤਾਈਂ। ਸਾਡੀ ਪੰਜਾਬ ਦੇ ਵਿੱਚ ਤਾਂ ਜਿਹਨੂੰ ਮਾੜਾ ਜਿਹਾ ਵੀ ਹੁਨਰ ਹੁੰਦਾ ਨਾ ਜਿਹਦੇ ਵਿੱਚ, ਉਹ ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ। ਅੱਜ ਕੱਲ੍ਹ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ ਤੇ ਰਾਤੋਂ ਰਾਤ ਹੀ ਜਿਹੜਾ ਜ਼ਮੀਨ ਤੋਂ ਜਿਹੜਾ ਬੰਦਾ ਅਰਸਾਂ ਤਾਈਂ ਪਹੁੰਚ ਜਾਂਦਾ ਹੈ। ਤੁਹਾਡੀ ਬਾਂਹ ਨਹੀਂ ਫੜੀ ਹੈ?
ਅੱਜ ਤੱਕ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਨਾ ਮੈਨੂੰ ਕਦੇ ਮੇਰੀ ਆਈਡੀ ਤੇ ਮੈਸੇਜ ਆਇਆ ਇੰਸਟਾਗ੍ਰਾਮ ਤੇ ਵਿਜੇ ਮੱਟੂ ਤੇਰਾਂ ਤੇਰਾਂ ਵਾ। ਕਿਸੇ ਪੰਜਾਬੀ ਸਿੰਗਰ ਦਾ ਮੈਨੂੰ ਕਾਲ ਨਹੀਂ ਆਇਆ, ਕਿਸੇ ਪੰਜਾਬੀ ਵੀਰ ਦਾ, ਕਿਸੇ ਵੀਡੀਓ ਡਾਇਰੈਕਟਰ ਦਾ ਕਾਲ ਨਹੀਂ ਆਇਆ। ਇੰਨੀ ਇੰਟਰਵਿਊ ਹੋਈਆਂ ਵਾ। ਹੁਣ ਮੈਨੂੰ ਲੱਗਦਾ ਕਿ ਇਹ ਤੋਂ ਬਾਅਦ ਮੇਰਾ ਲੱਗਦਾ ਕਿ ਮੈਂ ਗਾਉਣਾ ਹੌਲੀ ਹੌਲੀ ਘਟਾ ਦੇਣਾ ਵਾ। ਆਪਣੀ ਮਾਂ ਨੂੰ ਕਹਾਂਗਾ ਕਿ ਮਾਂ, ਮੈਂ ਤੇਰਾ ਸ਼ੌਂਕ ਨਹੀਂ ਪੂਰਾ ਕਰ ਸਕਿਆ, ਕਿਉਂਕਿ ਮੈਂ ਨਹੀਂ ਇਸ ਲਾਈਨ ਦੇ ਵਿੱਚ ਆ ਸਕਦਾ, ਕਿਉਂਕਿ ਗਾਣੇ ਕਰਾਣੇ, ਭਜਨ ਕਰਾਣੇ, ਉਹਨਾਂ ਵਾਸਤੇ ਰੁਪਈਏ ਚਾਹੀਦੇ ਨੇ ਤੇ ਮੇਰੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਹੈ ਤੇ ਉਹਦੇ ਵਾਸਤੇ ਮੈਂ ਗਾਣੇ ਭਜਨ ਨਹੀਂ ਕਰਾ ਸਕਦਾ।
ਤੇ ਮੱਟੂ ਜੀ, ਕਿਸ ਨੂੰ ਜ਼ਿਆਦਾ ਸੁਣਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਤਾਂ ਬਹੁਤ ਸਾਰਾ ਹੁਨਰ ਭਰਿਆ ਪਿਆ, ਕਿਹੜੇ ਆਰਟਿਸਟ ਨੂੰ ਜ਼ਿਆਦਾ ਸੁਣਦੇ ਹੋ?
ਮੈਂ ਜ਼ਿਆਦਾ ਸਲੀਮ ਭਾਈ ਨੂੰ ਸੁਣਦਾ ਵਾਂ।
ਸਲੀਮ ਭਾਜੀ?
ਹਾਂਜੀ, ਸਲੀਮ ਭਾਈ ਨੂੰ ਸੁਣਦਾ।
ਸਲੀਮ ਭਾਜੀ ਦਾ ਕੋਈ ਗੀਤ ਸੁਣਾਉਣਾ ਚਾਹੁੰਦੇ ਹੋ? ਹੋ ਸਕਦਾ ਉਹਨਾਂ ਦਾ ਹੀ ਇਹ ਵੀਡੀਓ ਪਹੁੰਚੇ, ਉਹਨਾਂ ਨੂੰ ਪਤਾ ਚੱਲੇ ਕਿ ਮੇਰਾ ਜਿਹੜਾ ਇੱਕ ਫੈਨ ਆ ਉਹ ਅੰਮ੍ਰਿਤਸਰ ਦੇ ਵਿੱਚ ਵੀ ਰਹਿੰਦਾ ਹੈ। ਤੇ ਕੀ ਸੁਣਾਉਣਾ ਚਾਹੁੰਦੇ?
ਮੈਂ ਸਲੀਮ ਭਾਈ ਦਾ ਇੱਕ ਗਾਣਾ ਗਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ।
ਜਨਾਬ, ਜ਼ਿਆਦਾਤਰ ਜਿਨ੍ਹਾਂ ਦੇ ਵਿੱਚ ਨਾ ਹੁਨਰ ਹੁੰਦਾ ਹੈ, ਉਹ ਐਵੇਂ ਹੀ ਰੁਲਦੇ ਫਿਰਦੇ ਨੇ। ਜਿਵੇਂ ਅੰਮ੍ਰਿਤਸਰ ਦਾ ਇਹ ਵਿਜੇ ਮੱਟੂ ਹੈ ਨਾ, ਦਿਹਾੜੀਆਂ ਲਾਉਂਦਾ ਹੋਇਆ ਨਜ਼ਰ ਆ ਰਿਹਾ। ਰੱਬ ਨੇ ਬਹੁਤ ਪਿਆਰੇ ਹੁਨਰ ਨਾਲ ਨਵਾਜਿਆ ਇਸ ਨੂੰ, ਮਿੱਠੀ ਤੇ ਸੁਰੀਲੀ ਆਵਾਜ਼ ਦਿੱਤੀ ਹੈ, ਪਰ ਦਿਹਾੜੀਆਂ ਲਾਉਂਦਾ ਹੈ ਵੀਰ। ਤਾਂ ਜਦੋਂ ਜਦੋਂ ਦਿਹਾੜੀ ਲਾਉਂਦਾ ਹੈ, ਤਿਉਂ ਤਿਉਂ ਮਾਂ ਦੀ ਯਾਦ ਆਉਂਦੀ ਹੈ। ਤਾਂ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਮੱਟੂ ਸਾਹਿਬ ਕਿ ਜੇ ਰੱਬਾ ਆਵਾਜ਼ ਸੁਰੀਲੀ ਤੇ ਮਿੱਠੀ ਦਿੱਤੀ ਸੀ, ਉਤੋਂ ਮਾਂ-ਬਾਪ ਦਾ ਸਹਾਰਾ ਨਹੀਂ ਦਿੱਤਾ, ਤੇ ਜੇ ਅੱਜ ਸੁਪਨੇ ਪੂਰੇ ਹੋ ਜਾਣੇ ਸੀ ਜੇ ਮਾਂ-ਬਾਪ ਵੀ ਹੁੰਦੇ ਨਾਲ ਤਾਂ। ਯਾਦ ਆਉਂਦੀ ਹੈ ਮਾਂ-ਬਾਪ?
ਯਾਦ ਮਾਂ-ਬਾਪ ਦੀ ਬਹੁਤ ਆਉਂਦੀ ਹੈ ਜੀ। ਗਿਲਵੇ ਸ਼ਿਕਵੇ ਵੀ ਹੁੰਦੇ ਆ ਮਾਲਕ ਦੇ ਨਾਲ ਕਿ ਸ਼ਾਇਦ ਥੋੜਾ ਕੁ ਚਿਰ ਹੋਰ ਮਾਂ-ਬਾਪ ਦੇ ਸਾਹ ਵਧਾ ਦਿੰਦਾ ਤੇ ਕਿਤੇ ਨਾ ਕਿਤੇ ਮੇਰੀ ਮਾਂ ਨੇ ਮੈਨੂੰ ਕਰ ਦੇਣਾ ਸੀ, ਕਿਤੇ ਨਾ ਕਿਤੇ ਪਹੁੰਚਾ ਦੇਣਾ ਸੀ।
ਜੀ।
ਚਾਹੇ ਉਹ ਘਰਾਂ ਦੇ ਕੰਮ ਕਰਦੀ, ਚਾਹੇ ਕੁਛ ਕਰਦੀ, ਕੋਠੀਆਂ 'ਚ ਪੋਚੇ ਝਾੜੂ ਲਾਉਂਦੀ, ਤੇ ਮੈਨੂੰ ਇੰਨਾ ਕਿ ਮੇਰਾ ਸ਼ੌਂਕ ਮੇਰੀ ਮਾਂ ਨੇ ਪੂਰਾ ਕਰ ਦੇਣਾ।
ਮੱਟੂ ਸਾਹਿਬ, ਬੈਠ ਜਾਂਦੇ ਦਸ ਦੋ ਮਿੰਟ ਆਪਾਂ।
ਤਾਂ ਕਿਵੇਂ ਸੁਣਾਉਣਾ ਚਾਹੁੰਦੇ ਹੋ ਆਪਣੀ ਹੋਰ ਸੁਰੀਲੀ ਤੇ ਮਿੱਠੀ ਆਵਾਜ਼ ਦੇ ਵਿੱਚ? ਰੱਬ ਜਿਹੇ ਸਰੋਤੇ ਨੇ ਜਿਹੜੇ ਤੁਹਾਨੂੰ ਸੁਣ ਰਹੇ ਨੇ ਅਤੇ ਮੈਨੂੰ ਉਮੀਦ ਹੈ ਇਹ ਇੰਟਰਵਿਊ ਉਹਨਾਂ ਤਾਈਂ ਜ਼ਰੂਰ ਪਹੁੰਚ ਜਾਣੀ ਹੈ ਜਿਹੜੇ ਸੰਗੀਤ ਨੂੰ ਪਿਆਰ ਕਰਦੇ ਨੇ ਤੇ ਜਿਹੜੇ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜ ਲੈਂਦੇ ਨੇ। ਕੀ ਸੁਣਾਉਣਾ ਚਾਹੁੰਦੇ ਹੋ ਰੱਬ ਜਿਹੇ ਸਰੋਤਿਆਂ ਨੂੰ?
ਇੱਕ ਰੱਬ ਦੇ ਸਰੋਤੇ ਨੂੰ ਇੱਕ ਗਾਣਾ ਸੁਣਾਵਾਂਗਾ ਮਾਂ ਦਾ। ਉਹ ਬੜਾ ਚਿਰ ਮਾਂ ਤੈਨੂੰ ਚੇਤੇ ਕਰਦੇ ਆ, ਨਾ ਚਾਚੀਆਂ ਤਾਈਆਂ ਬਣਦੀਆਂ ਨੇ, ਨਾ ਬਣਦੇ ਆਂਢ ਗਵਾਂਢਿਆ। ਉਹ ਰੋਟੀ ਵੇਲੇ, ਉਹ ਰੋਟੀ ਵੇਲੇ ਆਣ ਬਾਵਾਂ ਨੂੰ ਫੜ ਲੈਂਦੇ ਨੇ। ਮੈਂ ਅੱਜ ਵੀ ਚੇਤੇ ਕਰਕੇ ਤੇਰੇ ਪੁੱਤ ਮਾਂ ਰੋਂਦੇ ਨੇ। ਮੈਂ ਅੱਜ ਵੀ ਚੇਤੇ ਕਰਕੇ ਤੇਰੇ ਪੁੱਤ ਮਾਂ ਰੋਂਦੇ ਨੇ।
ਚਾਚੀਆਂ ਤਾਈਆਂ ਦਾ ਨਾਮ ਲਿਆ ਤੁਸੀਂ, ਜਦੋਂ ਮਾਤਾ ਪਿਤਾ ਦੀ ਮੌਤ ਹੋਈ ਚਾਚੀਆਂ ਤਾਈਆਂ ਨੇ ਬਾਂਹ ਫੜੀ? ਕਹਿੰਦੇ ਮਾਵਾਂ ਹੁੰਦੀਆਂ ਨੇ ਦੂਜੀਆਂ, ਮਾਸੀਆਂ ਮਾਵਾਂ ਬਣ ਜਾਂਦੀਆਂ ਨੇ, ਕਿਸੇ ਨੇ ਬਾਂਹ ਨਹੀਂ ਫੜੀ ਹੁੰਦਾ ਜੀ?
ਨਹੀਂ ਜੀ, ਮੇਰੇ ਨਾਨਕਿਆਂ ਨੇ ਮੇਰੀ ਬਾਂਹ ਫੜੀ ਆ, ਜਿੰਨੇ ਜੋਗੇ ਨੇ ਸਾਡੀ ਹੈਲਪ ਕਰਦੇ ਨੇ। ਦਾਦਕੇ ਜਿਹੜੇ ਆ ਚਾਚੀਆਂ ਤਾਈਆਂ, ਤੁਹਾਨੂੰ ਪਤਾ ਮਾਵਾਂ ਨਹੀਂ ਬਣਦੀਆਂ। ਕਹਿੰਦੇ ਨੇ ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ, ਜੇ ਮਾਸੀਆਂ ਬਣ ਜਾਣ ਮਾਵਾਂ ਤੇ ਮਾਵਾਂ ਨੂੰ ਕੌਣ ਪੁੱਛੇ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ, ਨਾ ਪਿਆਰ ਮਿਲੇ ਮਾਂ ਵਰਗਾ ਠੰਡੀਆਂ ਛਾਵਾਂ ਹੁੰਦੀਆਂ ਨੇ। ਉਹ ਲੱਖ ਹੋਵਣ ਚਾਚੀਆਂ ਤਾਈਆਂ ਮਾਵਾਂ ਮਾਵਾਂ ਹੁੰਦੀਆਂ ਨੇ। ਉਹ ਲੱਖ ਹੋਵਣ ਚਾਚੀਆਂ ਤਾਈਆਂ ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਬਹੁਤ ਵਧੀਆ ਜੀ। ਤਾਂ ਦੋਸਤੋ, ਤੁਸੀਂ ਆਵਾਜ਼ ਸੁਣੀ ਹੈ, ਬਹੁਤ ਸੁਰੀਲੀ ਤੇ ਮਿੱਠੀ ਆਵਾਜ਼ ਹੈ ਵੀਰ ਦੀ। ਜੇ ਤੁਹਾਨੂੰ ਇਸ ਦੀ ਆਵਾਜ਼ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਵੀਰ ਦੇ ਸੁਪਨਿਆਂ ਨੂੰ ਬੂਰ ਪਾਵੇ। ਤਾਂ ਮੱਟੂ ਸਾਹਿਬ, ਆਪਣਾ ਨੰਬਰ ਜ਼ਰੂਰ ਬੋਲ ਦਿਓ। ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਦੂਜਿਆਂ ਦੀ ਬਾਂਹ ਫੜਦੇ ਨੇ, ਪਤਾ ਨਹੀਂ ਕਿਹਨੇ ਤੁਹਾਡੀ ਬਾਂਹ ਫੜ ਲੈਣੀ ਹੈ। ਨੰਬਰ ਜ਼ਰੂਰ ਬੋਲ।
ਹਾਂਜੀ, ਮੇਰਾ ਨੰਬਰ ਹੈ ਜੀ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ। ਮੈਂ ਅੰਮ੍ਰਿਤਸਰ ਛੇਹਰਟੇ ਤੋਂ ਰਹਿਣ ਵਾਲਾ, ਔਰ ਅਗਰ ਕਿਸੇ ਨੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਨਾ ਤੇ ਮੇਰੀ ਆਈਡੀ ਹੈ ਜੀ ਵਿਜੇ ਮਟੂ ਤੇਰਾਂ ਤੇਰਾਂ।
ਕੈਮਰੇ ਵਿੱਚ ਜਾਂਦੇ ਆ?
ਹਾਂਜੀ, ਜਾਗਰਣ।
ਨਹੀਂ, ਦਿਹਾੜੀਆਂ ਲਾਉਂਦੇ ਹੋ?
ਹਾਂਜੀ, ਦਿਹਾੜੀਆਂ ਦਿਹਾੜੀ।
ਮਿਸਤਰੀਆਂ ਨਾਲ ਹੀ ਆ ਰਹੇ?
ਮਿਸਤਰੀਆਂ ਨਾਲ ਭਾਜੀ। ਅੱਜ ਹੀ ਮੈਂ ਕੰਮ ਨਹੀਂ ਸੀ ਹੈਗਾ ਚੌਂਕ 'ਚ ਮੇਰਾ ਨਹੀਂ, ਤੇ ਤੁਸੀਂ ਮੈਨੂੰ ਕਾਲ ਕੀਤਾ ਤੇ ਮੈਂ ਆ ਗਿਆ ਤੁਹਾਡੇ ਕੋਲ।
ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੀਆਂ ਦੁਆਵਾਂ ਤੇ ਅਸੀਸਾਂ ਇਸ ਵੀਰ ਦੇ ਨਾਲ ਹੈ। ਦੋਸਤੋ, ਜੇ ਵਧੀਆ ਜਾਪਦੀ ਹੈ ਇਸ ਵੀਰ ਦੀ ਆਵਾਜ਼ ਤਾਂ ਇਸ ਦੇ ਵੀਰ ਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਇਸ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਜ਼ਰੂਰ ਪਹੁੰਚਾਇਓ ਜਿਸ ਨਾਲ ਵੀਰ ਦੇ ਸੁਪਨੇ ਪੂਰੇ ਹੋ ਜਾਣ। ਵੀਰ ਪੂਰੀ ਤਰ੍ਹਾਂ ਟੁੱਟਿਆ ਹੋਇਆ ਹੈ ਕਿਉਂਕਿ ਮਾਂ-ਬਾਪ ਦਾ ਪਿਆਰ ਨਹੀਂ ਮਿਲਿਆ ਤਾਂ ਸਹਾਰਾ ਵੀ ਨਹੀਂ ਮਿਲਿਆ ਕਿਸੇ ਦਾ। ਅਸੀਂ ਇਸ ਦਾ ਸਹਾਰਾ ਬਣਨਾ, ਅਸੀਂ ਇਸ ਦੀ ਬਾਂਹ ਫੜਨੀ ਹੈ ਤੇ ਇਸ ਵੀਰ ਦੇ ਸੁਪਨੇ ਨੂੰ ਬੂਰ ਪਾਉਣਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ Daily Desk tv ਨਾਲ।